ਜਗਦੀਪ ਜੀ, ਮੈਂ ਇੱਕ ਹੋਰ ਰਿਸਰਚ ਇੱਥੇ ਕੀਤੀ ਹੈ ਜਦੋਂ ਮੈਂ ਇਹਨਾਂ ਦੇ ਨਾਲ ਗੱਲ ਕਰ ਰਹੀ ਸੀ। ਇਹ ਸਾਰੇ ਤੁਹਾਡੇ ਰਿਸ਼ਤੇਦਾਰ ਨੇ, ਸੰਧੂਆਂ ਦਾ ਪਿੰਡ ਹੈ, ਇੱਕ ਹੀ ਬਜ਼ੁਰਗ ਦੀ ਇਹ ਸਾਰੀ
ਮੇਰਾ ਪੂਰਾ ਪੰਜਾਬ ਰਿਸ਼ਤੇਦਾਰ ਹੈ।
ਔਲਾਦ ਨੇ। ਇਹਨਾਂ ਨੇ ਖੁਦ ਦੱਸਿਆ ਕਿ ਇਹ ਸਾਰੇ ਜਿੰਨੇ ਵੀ ਪਿੰਡ ਦੇ ਵਿੱਚ ਨੇ, ਉਹ ਸੰਧੂ ਨੇ। ਅਸੀਂ ਜਦੋਂ ਆ ਵੀ ਰਹੇ ਸੀ, ਸਭ ਦੇ ਘਰ ਦੇ ਬਾਹਰ ਨੰਬਰ ਜੋ ਨੇਮ ਪਲੇਟ ਲੱਗੀ ਹੋਈ ਸੀ, ਉਹ ਸੰਧੂ ਲੱਗੀ ਹੋਈ ਸੀਗੀ ਤੇ ਇੱਕ ਦਿਮਾਗ ਦੇ ਵਿੱਚ ਜ਼ਰੂਰ ਆਇਆ ਸੀ ਕਿ ਇੱਥੇ ਸਰ ਸੰਧੂ ਰਹਿੰਦੇ ਨੇ। ਤਾਂ ਇਹਨਾਂ ਨੇ ਦੱਸਿਆ, ਕਹਿੰਦੇ ਕਿ ਅਸੀਂ ਇੱਕ ਹੀ ਬਜ਼ੁਰਗ ਦੇ ਸਾਰੇ ਔਲਾਦਾਂ, ਅਸੀਂ ਸਾਰੇ ਹੀ ਸੰਧੂ ਹਾਂ।
ਬਿਲਕੁਲ ਸਰ ਜੀ, ਹਾਂਜੀ, ਐਵੇਂ ਜੀ। ਸਾਰੇ ਸੱਕਾਂ ਵਾਲੀ ਸਾਗਰ ਸਿੰਘ ਨੇ ਬੰਨੀ ਸੀਗੀ ਜੀ। ਉਹ ਸਾਰੇ ਇੱਕ ਬਜ਼ੁਰਗ ਦੀ ਸਾਰੀ ਔਲਾਦ ਆ ਜੀ। ਸਾਡਾ ਹਾਲਾ ਪ੍ਰੇਮ ਹੀ ਬਹੁਤ ਸਾਰਾ ਆਪਸ ਵਿੱਚ ਦੀ, ਅਸੀਂ ਇਕੱਠੇ ਵੀ ਹੋਏ ਨੇ, ਲੜ ਵੀ ਪੈਂਦੇ ਅਸੀਂ। ਇਹ ਸਾਡਾ ਪਹਿਲਾਂ ਤੋਂ ਚੱਲਦਾ ਆ ਰਿਹਾ ਜੀ ਇਹ ਵਿਰਸਾ ਇਹ।
ਸਰਬਸੰਮਤੀ ਫਿਰ ਤਾਂ ਆਰਾਮ ਨਾਲ ਹੋ ਜਾਣੀ ਚਾਹੀਦੀ ਹੈ ਤੁਹਾਡੀ।
ਕੋਸ਼ਿਸ਼ ਤਾਂ ਸਰਬਸੰਮਤੀ ਦੀ ਹੈ ਜੀ, ਬਾਕੀ ਪਤਾ ਨਹੀਂ ਪਿੰਡ ਕੀ ਚਾਹੁੰਦਾ ਹੈ।
ਬਣੇਗਾ ਤਾਂ ਕੋਈ ਸੰਧੂ ਹੀ ਨਾ।
ਬਣੂਗਾ ਤਾਂ ਬਣਾਂਗੇ ਤਾਂ ਅਸੀਂ ਬਣਾਂਗੇ ਜੀ, ਬਾਹਰੋਂ ਤਾਂ ਨਹੀਂ ਆਉਣਾ।
ਨਹੀਂ, ਸਾਡੇ ਦੋ ਘਰ ਵੇਖੋ ਜਿਹੜੇ ਆ ਕੇ ਨਾ ਨਹੀਂ
ਸਾਡੀ ਚਾਹ ਤਾਂ ਇਹ ਹੈ ਵੀ ਸਰਬਸੰਮਤੀ ਨਾਲ ਹੀ ਬਣਿਆ ਜਾਵੇ।
ਮੈਂ ਇੱਕ ਰਮਾਣਾ ਤੇ ਇੱਕ ਬਰਾੜ ਤੇ ਤਿੰਨ ਘਰ, ਜਿਵੇਂ ਕੋਈ ਨਾਨਕੀ ਢੇਰੀ ਹੁੰਦੀ ਹੈ ਜਾਂ ਕੋਈ ਪਰਿਵਾਰ 'ਚ ਬੱਚਾ ਨਹੀਂ ਹੁੰਦਾ, ਮਤਲਬ ਉਹ ਇੱਕ ਮੌੜ ਪਿੰਡ ਤੋਂ ਹੈ, ਇੱਕ ਲੁਹਾਰੇ ਤੋਂ ਹੈ। ਐਂ ਕਰਕੇ ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ।
ਅੱਛਾ, ਪਿੰਡ ਪਿੰਡ
ਉਦੋਂ ਵੱਧ ਸਾਡੇ ਦਿਲਾਂ ਦੇ ਜਾਨੀ ਹੈ, ਮੰਨ ਲਓ ਵੀ ਜਿਹੜੇ ਬੰਦੇ, ਇਹ ਨਹੀਂ ਵੀ ਇਕੱਲੇ ਸੰਧੂ ਤੇ ਔਰ ਜਿਹੜਾ ਸਾਡਾ ਆ ਭਾਈਚਾਰਾ ਬੈਠਾ, ਇਹਨਾਂ ਦੇ ਬਜ਼ੁਰਗ ਵੀ ਜਦੋਂ ਕਿਤੇ ਪਿੰਡ ਬੱਧਿਆ ਨਾ, ਵੇਖੋ ਇਹ ਤਾਂ ਸਾਡੇ ਪਿੰਡ ਦਾ ਰਿਕਾਰਡ ਕਢਾਉਣਾ 250 ਸਾਲ ਜਾਂ 225 ਸਾਲ ਹੋ ਗਏ। ਉਦੋਂ ਹੀ ਇਹਨਾਂ ਦੇ ਇੱਕ ਮਾਲੇ ਪਿੰਡ ਤੋਂ ਮਤਲਬ ਬਜ਼ੁਰਗ ਆਏ। ਉਹ ਫਿਰ ਜਿਵੇਂ ਉਹਨਾਂ ਸਾਡੇ ਬਜ਼ੁਰਗ ਦੇ ਤਿੰਨ ਬੱਚੇ ਹੋਏ, ਉਵੇਂ ਇਹਨਾਂ ਦੇ ਗਾਂਹ ਚਲਦੀ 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 ਪੀੜ੍ਹੀ ਅੱਜ ਮੰਨ ਲਓ ਵੀ 105-7 ਘਰ ਕਿਸਾਨ ਪਰਿਵਾਰਾਂ ਦੇ ਆ, 120-25 ਪਰਿਵਾਰ ਘਰ ਹੈਗੇ ਆ ਗਰੀਬ ਪਰਿਵਾਰਾਂ ਦੇ। ਇਹ ਉਦੋਂ ਤੋਂ ਹੀ ਸਾਡੇ ਨਾਲ ਜਿਵੇਂ ਆਪਣਾ ਨੌ ਮਾਸ ਦਾ ਰਿਸ਼ਤਾ ਹੁੰਦਾ ਹੈ। ਤੇ ਜਿਹੜੀ ਸਭ ਤੋਂ ਪਹਿਲਾਂ ਮੈਂ ਕਿਸੇ ਨੂੰ ਵੀ ਸ਼ਾਬਾਸ਼ ਆਪਾਂ ਕਹਿੰਦੇ ਆ ਜਾਂ ਉਹ ਕਰਦੇ ਆ, ਇਹ ਪਿੰਡ ਦੀ ਖੂਬਸੂਰਤੀ ਜਾਂ ਰੱਖ ਰਖਾਵ ਦਾ, ਚਲੋ ਬਣਾਉਣ ਵਾਲੇ ਨੇ ਬਣਾਤਾ, ਪੈਸੇ ਦੇਣ ਵਾਲੇ ਨੇ ਦੇਤੀ, ਉਦੋਂ ਗਾਂਹ ਜਿਹੜਾ ਇਹਨੂੰ ਰੱਖਣਾ ਉਹ ਸਾਰਾ ਸਿਹਰਾ ਜਾਂਦਾ ਸਾਡੇ ਨਰੇਗਾ ਵਾਲਿਆਂ ਨੂੰ। ਵੇਖੋ ਆਹ ਗਰਮੀ 'ਚ ਆਪਾਂ ਤੋਂ ਖੜਾ ਨਹੀਂ ਜਾਂਦਾ, ਇਸ ਗਰਮੀ 'ਚ ਇਕੱਲਾ ਆਪਾਂ ਨੇ 10 ਕੁ ਮਿੰਟ ਖੜ੍ਹ ਹੀ ਜਾਈਏ। ਇਹਨਾਂ ਨੇ ਵੇਖ ਲਓ ਮੁਰਖ ਕੱਢਣੀ, ਮੁਰਖ ਐਡੀ ਚੀਜ਼ ਖਰਾਬ ਆ, ਇੱਧਰ ਵੇਖ ਲਓ ਕਿਵੇਂ ਆ, ਤੇ ਕੱਲੀ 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 ਐ ਚੁਗਣੀ ਸਾਰੀ ਸਾਰੀ ਦਿਹਾੜੀ, ਔਰ ਅਗਲਾ ਘਰ ਅੰਦਰੋਂ ਲਿਆ ਕੇ ਕੂੜਾ ਗਲੀ 'ਚ ਮਾਰਦਾ।
ਐਕਚੁਅਲੀ ਮੈਨੂੰ ਲੱਗਦਾ ਉਹ ਦਿਲ ਦਿਲ ਤੋਂ ਕੰਮ ਕਰ ਰਹੇ ਨਾ, ਉਹ ਇਹਨੂੰ ਡਿਊਟੀ ਸਮਝ ਕੇ ਕੰਮ ਕਰ ਰਹੇ ਆ।
ਜਦੋਂ ਆਪਾਂ ਇਹ ਸ਼ੁਰੂਆਤ ਕੀਤੀ ਨਾ ਜੀ 2015 ਚ, ਇਸੇ ਜਗ੍ਹਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਆਏ ਸੀ। ਉਹਨਾਂ ਨੇ ਐਸ ਪਾਰਕ ਬਣਾਉਣ ਵਾਸਤੇ, ਗੈਸਟ ਹਾਊਸ ਬਣਾਉਣ ਵਾਸਤੇ ਗ੍ਰਾਂਟਾਂ ਜਾਰੀ ਕਰਤੀਆਂ। 15 ਮਈ ਨੂੰ 16, 15 ਮਈ 2016 ਚ ਸਰਦਾਰ ਬਾਦਲ ਆਏ, ਉਹਨਾਂ ਨੇ ਸੰਗਤ ਦਰਸ਼ਨ ਕੀਤਾ। ਉਹਨਾਂ ਨੇ ਫਿਰ ਕੋਈ ਕਸਰ ਨਹੀਂ ਛੱਡੀ, ਕਿਉਂਕਿ ਉਹਨਾਂ ਦੇ ਨਾਲ ਚੰਡੀਗੜ੍ਹ ਚੀਫ ਸੈਕਟਰੀ ਤੋਂ ਲੈ ਕੇ ਟੋਟਲ ਅਫੀਸਰ ਆਉਂਦੇ ਸੀ। ਅੱਧੇ ਕੰਮ ਤੁਹਾਨੂੰ ਮੰਨ ਲਾ ਵੀ ਦੱਸ ਕੇ ਟੋਟਲ ਗਲੀਆਂ, ਔਰ ਤੁਸੀਂ ਅੱਜ ਦੇਖ ਲਓ ਪੰਜਾਬ 'ਚ ਜਾਓ, 12 ਫੁੱਟ ਤੋਂ ਵੱਧ ਤੁਸੀਂ ਗਲੀ ਪੱਕੀ ਨਹੀਂ ਕਰ ਸਕਦੇ। ਇਹ ਤਾਂ ਸਾਨੂੰ ਪਤਾ ਵੀ ਅਸੀਂ 34 ਫੁੱਟ ਕਿਵੇਂ ਕੀਤੀਆਂ ਤੇ 42 ਫੁੱਟ ਕਿਵੇਂ ਕੀਤੀਆਂ ਤੇ ਸਾਰੀਆਂ ਦੀਆਂ ਸਾਰੀਆਂ ਪੱਕੀਆਂ। ਜੇ 150 ਰੈਂਪ ਹੈ ਤੇ 150 ਤੇ ਬਾਰ ਚਿੱਟ ਲੱਗੀ ਹੈ, ਮਤਲਬ ਰੈਂਪ ਗਿਣਤੀ 'ਚ ਨਹੀਂ ਆਉਂਦੇਗੇ। ਔਰ ਜਿਹੜੀ ਉਹਦੀ ਲੇਬਰ ਹੈ, ਲੇਬਰ ਇੱਕ ਫੁੱਟੀ ਕੌਡੀ ਨਹੀਂ ਆਈ। ਤੁਹਾਡੇ ਟੀਵੀ ਤੇ ਦੱਸਦੇ ਕੋਈ ਇਹ ਗੱਲ ਦੇਣੀ ਆ ਜਾਂਦੀ ਹੈ। ਮਟੀਰੀਅਲ ਆ ਗਿਆ, ਜਦੋਂ ਮਟੀਰੀਅਲ ਆ ਗਿਆ ਤੇ ਜਦੋਂ ਨੂੰ ਲੇਬਰ ਆਉਣੀ ਸੀ ਉਦੋਂ ਨੂੰ ਕੋਡ ਆਫ ਕੰਡਕਟ ਲੱਗ ਗਿਆ ਤੇ ਸਰਕਾਰ ਬਦਲ ਗਈ। ਜਿਹੜਾ ਅੱਜ ਵੀ ਪੈਂਡਿੰਗ ਹੈ, ਜਿਹੜਾ ਕੋਲੋਂ ਦਿੱਤਾ, ਕਿਉਂਕਿ ਜਿਹੜੇ ਉਹ ਠੇਕੇਦਾਰ ਸੀਗੇ ਉਹਨਾਂ ਨੂੰ ਤਾਂ ਦੇ ਕੇ ਖਹਿੜਾ ਛਡਾਉਣਾ ਸੀ। ਪੰਜ ਮੋਘੇ ਨਵੇਂ ਲੱਗੇ ਜੀ। ਹੁਣ ਜੇ ਆਪਾਂ ਕੰਮ ਦੀ ਗੱਲ ਕਰੀਏ, ਦਾਣਾ ਮੰਡੀ ਵਾਟਰ ਵਰਕਸ ਮਹਿਕਮੇ ਨੇ ਰਿਪੇਅਰ ਕੀਤਾ, ਮੋਘਿਆਂ ਦੀਆਂ ਪਾਈਪ ਲਾਈਨਾਂ ਇੱਕ ਦੋ ਮੋਘੇ ਰਹਿ ਗਏ। ਆਪਣੇ 140 ਪਲਾਟ, 5 ਏਕੜ ਜ਼ਮੀਨ ਜਿਹੜੀ ਹੈਗੀ ਹੈ, 100-100 ਗਜ ਜਿਹੜਾ ਸਰਕਾਰ ਨੇ ਰੱਖਿਆ ਵੀ ਇਹ ਦੇਣਾ ਹੀ ਦੇਣਾ ਗਰੀਬ ਪਰਿਵਾਰਾਂ ਨੂੰ। ਕਿਸੇ ਦਾ ਕੋਈ ਪਾਰਸ਼ੈਲਿਟੀ ਨਹੀਂ। ਜਿਹੜਾ ਕੋਈ ਨਰਮਾ ਚੁਗਣ ਗਿਆ ਸੀ ਉਹਨੂੰ ਵੀ ਆਵਾਜ਼ ਮਾਰ ਕੇ ਕਿਹਾ ਵੀ ਆ ਜਾ ਭਾਈ, ਪਲਾਟ ਵੰਡੀ ਦੇ ਆ।
ਮੈਂ ਕਿਉਂਕਿ ਦਰਸ਼ਕਾਂ ਨੂੰ ਬਹੁਤ ਘੱਟ ਪਤਾ ਹੋਵੇਗਾ ਕਿ ਪ੍ਰਾਈਮ ਮਿਨਿਸਟਰ ਆਵਾਸ ਯੋਜਨਾ ਸੁਣੀ ਹੈ, ਲੇਕਿਨ ਜਿਹੜੇ ਚੰਗੇ ਪਿੰਡ ਆ ਉੱਥੇ ਪਿੰਡ ਦੇ ਜਿਹੜੇ ਲੋਕ ਆ ਉਹਨਾਂ ਨੂੰ ਪਲਾਟ ਦਿੱਤੇ ਗਏ ਔਰ 140 ਪਰਿਵਾਰਾਂ ਨੂੰ ਇੱਥੇ ਪਲਾਟ ਦਿੱਤੇ ਗਏ ਕਿ ਉਹ ਘਰ ਬਣਾਉਣ। ਇਹ ਇੱਕ ਬੜੀ ਜਿਹੜੀ ਹੈ ਖੂਬਸੂਰਤ ਗੱਲ ਹੈ, ਬਹੁਤ ਸਾਰੇ ਪਿੰਡਾਂ 'ਚ ਦੇਖਣ ਨੂੰ ਮਿਲ ਰਹੀ ਹੈ।